ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਸੀਂ Sri Darbar Sahib ਦੀ ਇਹ ਤਸਵੀਰ ਵੇਖੋ, ਜੋ ਕਿ A I ਦੀ ਮਦਦ ਨਾਲ ਬਣਾਈ ਗਈ ਹੈ। ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੁਰੂ ਘਰ ਦੀਆਂ ਤਸਵੀਰਾਂ ਆਰਟੀਫਿਸ਼ੀਅਲ ਬਣਾ ਕੇ ਜਾਂ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਆਰਟੀਫਿਸ਼ੀਅਲ ਬਣਾ ਕੇ ਬਹੁਤ ਵੱਡੇ ਪੱਧਰ ਤੇ ਵਾਇਰਲ ਕੀਤੀਆਂ ਜਾਂਦੀਆਂ ਨੇ। ਮੈਂ ਇੱਥੇ ਬੇਨਤੀ ਕਰਦਾ ਕਿ ਪਹਿਲਾਂ ਤਾਂ ਅਸੀਂ ਸ਼ਬਦ ਗੁਰੂ ਦੇ ਪੁਜਾਰੀ ਹਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ ਹਾਂ, ਮੂਰਤੀ ਪੂਜਾ ਨੂੰ ਅਸੀਂ ਨਹੀਂ ਮੰਨਦੇ। ਪਰ ਫਿਰ ਵੀ ਸਾਡੇ ਬਹੁਤ ਸਾਰੇ ਐਸੇ ਵੀਰ ਨੇ, ਭੈਣਾਂ ਨੇ, ਭਰਾ ਨੇ, ਜਿਹੜੇ ਇਸ ਤਰ੍ਹਾਂ ਦੀਆਂ ਤਸਵੀਰਾਂ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਰਹੇ ਨੇ। ਸੋ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਤੁਸੀਂ ਇਹ darbar Sahib ਦੀ ਤਸਵੀਰ ਵੇਖੋ ਕਿ ਇਹ darbar Sahib ਦੀ ਤਸਵੀਰ ਤਾਂ ਅਸੀਂ ਬਣਾ ਦਿੱਤੀ ਆਰਟੀਫਿਸ਼ੀਅਲ, ਪਰ ਇਹ ਜੋ ਸਾਹਮਣੇ ਤਸਵੀਰ ਨਜ਼ਰ ਆ ਰਹੀ ਹੈ, ਇਹ ਸਾਨੂੰ ਕੀ ਦਰਸਾ ਰਹੀ ਹੈ? ਪਹਿਲੀ ਗੱਲ ਤਾਂ ਇਹ ਕਿ darbar Sahib ਦੇ ਅੰਦਰ ਜਿੰਨੇ ਵੀ ਆ ਸਿੱਖ ਵਿਖਾਏ ਗਏ ਨੇ, ਕੀ ਇਹਨਾਂ ਦੇ ਕੇਸ ਬੰਨੇ ਹੋਏ ਨੇ ਜਾਂ ਖੁੱਲੇ ਨੇ? ਜੇ ਇਹਨਾਂ ਦੇ ਕੇਸ ਖੁੱਲੇ ਨੇ ਤਾਂ ਕੀ ਮਤਲਬ ਹੈ ਇਸ ਦਾ? ਅਸੀਂ ਬਣਾ ਤਾਂ ਦਿੱਤੀ, ਪਰ ਅਸੀਂ ਸਮਝਿਆ ਨਹੀਂ ਕਿ ਕੇਸ ਖੁੱਲੇ ਕਿਉਂ ਨੇ। ਦੂਜੇ ਨੰਬਰ ਤੇ darbar Sahib ਦੇ ਚਾਰ ਦਰਵਾਜ਼ੇ ਨੇ ਤੇ ਅਸੀਂ ਇਹ ਵੀ ਨਹੀਂ ਧਿਆਨ ਦਿੱਤਾ ਕਿ ਇਸ ਫੋਟੋ ਦੇ ਵਿੱਚ ਦਰਵਾਜ਼ੇ ਵੀ ਨਹੀਂ ਦਿਖਾਏ ਜਾ ਰਹੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਆਰਟੀਫਿਸ਼ੀਅਲ ਇਹ ਫੋਟੋਆਂ ਐਡਿਟ ਕਰਦੇ ਨੇ, ਬਣਾਉਂਦੇ ਨੇ, ਗੁਰੂ ਸਾਹਿਬਾਨਾਂ ਦੀਆਂ ਵੀ ਫੋਟੋਆਂ ਬਣਾਉਂਦੇ ਨੇ, ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਮੈਂ ਤੁਹਾਡੀਆਂ ਭਾਵਨਾਵਾਂ ਨੂੰ ਸਮਝਦਾ ਕਿ ਤੁਸੀਂ ਇਤਿਹਾਸ ਨੂੰ ਦਰਸਾਉਣ ਲਈ, ਗੁਰੂ ਘਰਾਂ ਨੂੰ ਇਤਿਹਾਸ ਦੇ ਸੰਬੰਧਿਤ ਦਰਸਾਉਣ ਲਈ ਇਹ ਫੋਟੋਆਂ ਪਾ ਰਹੇ ਹੋ, ਪਰ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਹੁਣ ਜਿੰਨੇ ਵੀ ਤੁਸੀਂ ਸਿੱਖ ਵੇਖ ਰਹੇ ਹੋ ਜਿਹੜੇ darbar Sahib ਦੀ ਹਜ਼ੂਰੀ ਦੇ ਵਿੱਚ ਮੌਜੂਦ ਨੇ, ਹਨਾ, ਸਾਰਿਆਂ ਦੇ ਕੇਸ ਖੁੱਲੇ ਨੇ, ਦਸਤਾਰਾਂ ਭਾਵੇਂ ਸਜਾਈਆਂ ਹੋਈਆਂ ਨੇ ਪਰ ਕੇਸ ਖੁੱਲੇ ਨੇ, ਹਨਾ। ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ, ਜਦ ਕਿ ਅਸੀਂ ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੁਜਾਰੀ ਹਾਂ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਨੇ ਇਹ ਬਹੁਤ ਵੱਡੇ ਪੱਧਰ ਤੇ ਵਾਇਰਲ ਹੁੰਦੀਆਂ ਨੇ, ਦੂਰ ਦੂਰ ਤੱਕ ਜਾਂਦੀਆਂ ਨੇ। ਅੱਗੇ ਕੀ ਪ੍ਰਭਾਵ ਪੈਂਦਾ, ਕੀ ਇਹਦੇ ਤੋਂ ਸਾਨੂੰ ਸਿੱਖਣ ਨੂੰ ਮਿਲਦਾ, ਇਹ ਹਰ ਇੱਕ ਦੀ ਸੋਚ ਤੇ ਨਿਰਭਰ ਕਰਦਾ, ਡਿਪੈਂਡ ਕਰਦਾ। ਇਸ ਕਰਕੇ ਇਹਨਾਂ ਗੱਲਾਂ ਦਾ ਜਿਹੜੇ ਵੀ ਵੀਰ A I ਦੇ ਦੁਆਰਾ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਜਾਂ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਬਣਾ ਰਹੇ ਨੇ, ਉਹ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।